Lokchetnatv ਤੇ ਤੁਹਾਡਾ ਸਾਰਿਆਂ ਦਾ ਹਾਰਦਿਕ ਸਵਾਗਤ। ਮੈਂ ਤੁਹਾਡੇ ਨਾਲ ਤੁਹਾਡਾ ਆਪਣਾ ਸ਼ਮਸ਼ੇਰ ਪੁਰਖਾਲਵੀ। ਗੱਲ ਕਰਾਂਗੇ ਦੇਸ਼ ਭਾਰਤ ਦੀ। ਦੇਸ਼ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰਕ ਦੇਸ਼ ਹੈ, ਜਿੱਥੇ ਵੱਖ-ਵੱਖ ਜਾਤਾਂ, ਮਜ਼ਹਬਾਂ, ਧਰਮ ਦੇ ਲੋਕ ਰਹਿਣ ਬਸੇਰਾ ਰੱਖਦੇ ਆ। ਵੱਖ-ਵੱਖ ਧਰਮਾਂ ਨੂੰ, ਵੱਖ-ਵੱਖ ਜਾਤਾਂ ਨੂੰ ਜੁੜ ਕੇ ਇੱਕ ਖੂਬਸੂਰਤ ਫੁੱਲ ਬਣਿਆ, ਜਿਸ ਦਾ ਨਾਮ ਭਾਰਤ ਹੈ। ਇਹਦੇ ਵਿੱਚ ਹਿੰਦੂ ਵੀ ਨੇ, ਸਿੱਖ ਵੀ ਨੇ, ਮੁਸਲਮਾਨ ਵੀ ਨੇ, ਈਸਾਈ ਨੇ, ਜੈਨੀ ਨੇ, ਬੋਧੀ ਨੇ, ਵੱਖ-ਵੱਖ ਰੰਗਾਂ ਦੇ ਲੋਕ, ਵੱਖ-ਵੱਖ ਜਾਤਾਂ ਦੇ ਲੋਕ ਇੱਥੇ ਆਪਣਾ ਨਿਵਾਸ ਰੱਖਦੇ ਆ। ਜੇ ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ ਵਿੱਚ ਕਰੀਬ-ਕਰੀਬ 3 ਕਰੋੜ ਦੀ ਆਬਾਦੀ। ਸਾਲ 1984 ਜਦੋਂ ਦੇਸ਼ ਦੇ ਸੱਤਾ ਦੇ ਉੱਤੇ ਕਾਬਜ ਸੀ ਕਾਂਗਰਸ ਪਾਰਟੀ, ਕਾਂਗਰਸ ਪਾਰਟੀ ਦੇ ਤਤਕਾਲੀ ਪ੍ਰਧਾਨ ਮੰਤਰੀ ਮਰਹੂਮ ਸ਼੍ਰੀਮਤੀ ਇੰਦਰਾ ਗਾਂਧੀ, ਉਹਨਾਂ ਵੱਲੋਂ ਇੱਕ ਹੁਕਮ ਸੁਣਾਇਆ ਗਿਆ ਕਿ ਸਿੱਖਾਂ ਦਾ ਮੱਕਾ, ਸਿੱਖਾਂ ਦਾ ਬਹੁਤ ਹੀ ਸਿਰਮੌਰ ਸੰਸਥਾ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਸਾਹਿਬ, ਉੱਥੇ 1 ਜੂਨ 1984 ਨੂੰ ਜਦੋਂ ਸਮੁੱਚਾ ਸਿੱਖ ਭਾਈਚਾਰਾ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦਾ ਸ਼ਹੀਦੀ ਪੁਰਬ ਮਨਾਉਣ ਲਈ ਇਕੱਤਰ ਹੋ ਰਿਹਾ ਸੀ, ਤਾਂ ਉੱਥੇ ਭਾਰਤੀ ਫੌਜ ਨੂੰ ਤਾਇਨਾਤ ਕਰਕੇ ਭਾਰਤੀ ਫੌਜ ਦੇ ਰਾਹੀਂ ਸ੍ਰੀ ਹਰਿਮੰਦਰ ਸਾਹਿਬ ਦੇ ਉੱਤੇ, ਅਕਾਲ ਤਖਤ ਸਾਹਿਬ ਦੇ ਉੱਤੇ ਹਮਲਾ ਕਰਵਾਇਆ ਗਿਆ, ਜਿਹਦੇ ਵਿੱਚ ਹਜ਼ਾਰਾਂ ਸਿੱਖ ਜਿਹੜੇ ਬੇਦੋਸ਼ੇ, ਉਹਨਾਂ ਦੀ ਜਾਨ ਚਲੀ ਗਈ। ਉਹਦੇ ਵਿੱਚ ਬੱਚੇ ਵੀ ਸੀ, ਬੁੱਢੇ ਵੀ ਸੀ, ਮਹਿਲਾਵਾਂ ਵੀ ਸੀ। ਇਸ ਤੋਂ ਇਲਾਵਾ ਗੁਰੂ ਨਾਨਕ ਨਾਮ ਲੇਵਾ ਜਿਹੜੇ ਉਸ ਮੱਕਾ ਨੂੰ ਸਜਦਾ ਕਰਨ ਲਈ ਉਸ ਅਸਥਾਨ ਦੇ ਉੱਤੇ ਮੌਜੂਦ ਸਨ, ਉਹਨਾਂ ਨੂੰ ਵੀ ਭਾਰਤੀ ਫੌਜ ਦੀਆਂ ਗੋਲੀਆਂ ਦਾ ਨਿਸ਼ਾਨਾ ਬਣਨਾ ਪਿਆ। ਸੋ ਉਸ ਤੋਂ ਬਾਅਦ ਸਿੱਖਾਂ ਦੇ ਅੰਦਰ ਇੱਕ ਐਸੀ ਦਹਿਸ਼ਤ ਫੈਲ ਗਈ, ਜਿਹਦੇ ਨਾਲ ਸਿੱਖ ਆਪਣੀ ਹੀ ਹਕੂਮਤ ਦੇ ਡਰ ਦੇ ਵਿੱਚ ਰਹਿਣ ਲਈ ਮਜਬੂਰ ਹੋਏ। ਬਹੁਤ ਸਾਰੇ ਲੋਕ ਇਸ ਧਰਤੀ ਤੋਂ, ਪੰਜਾਬ ਦੀ ਧਰਤੀ ਤੋਂ ਜਿਹੜੇ ਰੁਖਸਤ ਕਰਕੇ ਵੱਖ-ਵੱਖ ਥਾਵਾਂ ਦੇ ਉੱਤੇ ਚਲੇ ਗਏ। ਸੋ ਜੇ ਗੱਲ ਕਰੀਏ ਆਪਾਂ ਉਸ ਅਟੈਕ ਤੋਂ ਬਾਅਦ, ਬਲੂ ਸਟਾਰ ਐਕਸ਼ਨ ਤੋਂ ਬਾਅਦ, ਫਿਰ 31 ਅਕਤੂਬਰ ਨੂੰ ਸ਼੍ਰੀਮਤੀ ਇੰਦਰਾ ਗਾਂਧੀ ਜੀ ਦਾ ਕਤਲ ਹੋ ਜਾਂਦਾ, ਉਹਨਾਂ ਦਾ ਹੱਤਿਆ ਕਰ ਦਿੱਤੀ ਜਾਂਦੀ ਹੈ ਦੋ ਸਿੱਖ ਨੌਜਵਾਨਾਂ ਵੱਲੋਂ, ਜਿਹੜੇ ਉਹਨਾਂ ਦੇ ਹੀ ਆਪਣੀ ਨਿੱਜੀ ਸਿਕਿਉਰਿਟੀ ਦੇ ਵਿੱਚ ਜਵਾਨ ਸ਼ਾਮਲ ਸਨ। ਸੋ ਉਸ ਤੋਂ ਬਾਅਦ ਵੀ ਪੂਰੇ ਸਮੁੱਚੇ ਦੇਸ਼ ਦੇ ਅੰਦਰ ਸਿੱਖਾਂ ਪ੍ਰਤੀ ਇੱਕ ਐਸੀ ਨਫ਼ਰਤ ਫੈਲੀ, ਸਿੱਖਾਂ ਨੂੰ ਜਾਣ ਬੁੱਝ ਕੇ, ਸਿੱਖਾਂ ਨੂੰ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਨਿਸ਼ਾਨਾ ਬਣਾ ਕੇ ਉਹਨਾਂ ਨੂੰ ਜਿੱਥੇ ਮਿਲਿਆ ਉਹਨਾਂ ਨੂੰ ਕੋਹ ਕੋਹ ਕੇ ਮਾਰਿਆ ਗਿਆ, ਉਹਨਾਂ ਦੇ ਗਲਾਂ ਦੇ ਵਿੱਚ ਟਾਇਰ ਪਾ ਕੇ ਅੱਗ ਲਗਾਈ ਗਈ, ਬੱਸਾਂ ਦੇ ਵਿੱਚੋਂ ਉਤਾਰ ਉਤਾਰ ਕੇ ਉਹਨਾਂ ਨੂੰ ਮਾਰਿਆ ਗਿਆ, ਉਹਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਸੋ ਭਾਰਤ ਦੇਸ਼ ਦੇ ਅੰਦਰ ਔਰ ਪੰਜਾਬ ਦੇ ਵਿੱਚ ਇੱਕ ਆਪਣਾ ਜਿਹੜਾ ਪੰਜਾਬ ਸੂਬਾ ਸੀ ਸਿੱਖਾਂ ਦਾ, ਉੱਥੋਂ ਵੀ ਸਿੱਖ ਫੈਮਿਲੀ, ਸਿੱਖ ਪਰਿਵਾਰ ਡਰ ਦੇ ਆਲਮ ਦੇ ਵਿੱਚ ਆਪਣਾ ਪੰਜਾਬ ਛੱਡਣ ਦੇ ਲਈ ਮਜਬੂਰ ਹੋਏ। ਕਈਆਂ ਨੂੰ ਨੌਕਰੀ ਕਿਸੇ ਹਿਮਾਚਲ ਦੇ ਵਿੱਚ ਸੀ, ਕਈਆਂ ਦੀ ਕਿਸੇ ਹੋਰ ਸਟੇਟ ਦੇ ਵਿੱਚ ਨੌਕਰੀ ਸੀ, ਸਰਵਿਸ ਸੀ, ਕੋਈ ਕੰਮ ਸੀ, ਕੋਈ ਧੰਦਾ ਸੀ। ਉਹਨਾਂ ਨੇ ਆਪਣੇ ਡਰ ਦੇ ਕਾਰਨ ਆਪਣੇ ਪਰਿਵਾਰਾਂ ਨੂੰ ਪੱਕੇ ਤੌਰ ਤੇ ਪੰਜਾਬ ਤੋਂ ਸ਼ਿਫਟ ਕਰਕੇ ਜਿੱਥੇ ਜਿੱਥੇ ਉਹਨਾਂ ਦਾ ਕਾਰੋਬਾਰ ਸੀ, ਜਿੱਥੇ ਜਿੱਥੇ ਉਹਨਾਂ ਦੀ ਨੌਕਰੀ ਸੀ, ਜਿੱਥੇ ਜਿੱਥੇ ਉਹਨਾਂ ਦਾ ਕੰਮ ਸੀ, ਜਿੱਥੇ ਕਿਸਬ ਕਰਦੇ ਸੀ, ਉੱਥੇ ਪੱਕੇ ਤੌਰ ਤੇ ਸੈੱਟ ਹੋ ਗਏ, ਉੱਥੇ ਜਾ ਕੇ ਵਸ ਗਏ। ਸੋ ਇੱਕ ਪਰਿਵਾਰ ਜਿਹੜਾ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੋਂ ਉੱਜੜ ਕੇ ਉਸ ਕਾਲੇ ਦੌਰ ਦੇ ਦਰਮਿਆਨ ਪਾਲਮਪੁਰ ਹਿਮਾਚਲ ਪ੍ਰਦੇਸ਼ ਜਿੱਥੇ ਉੱਥੇ ਵਸਣ ਲੱਗ ਗਿਆ, ਉਸ ਪਰਿਵਾਰ ਦਾ ਇੱਕ ਬੱਚਾ ਜਿਹੜਾ ਨੌਜਵਾਨ ਹੈ, ਜਿਹੜਾ ਪੜ੍ਹਦਾ ਹੈ, ਜਿਹੜਾ ਆਪਣੀ ਜ਼ਿੰਦਗੀ ਨੂੰ ਬਣਾਉਣ ਦੇ ਲਈ ਸੰਘਰਸ਼ ਕਰ ਰਿਹਾ, ਉਸ ਦੇ ਨਾਲ ਗੱਲ ਕਰਾਂਗੇ ਕਿ ਉਹਨਾਂ ਦਾ ਜੀਵਨ ਪੰਜਾਬ ਤੋਂ ਉੱਜੜ ਕੇ ਹਿਮਾਚਲ ਦੇ ਵਿੱਚ ਕਿਸ ਤਰ੍ਹਾਂ ਦਾ ਹੈ, ਕਿਸ ਤਰ੍ਹਾਂ ਦੇ ਉਹਨਾਂ ਨੂੰ ਦੁਸ਼ਵਾਰੀਆਂ ਦਾ ਸਾਹਮਣਾ ਕਰਨਾ ਪੈਂਦਾ, ਹਿਮਾਚਲ ਦੇ ਲੋਕ ਕਿਸ ਤਰ੍ਹਾਂ ਦੇ ਨੇ, ਉਹਨਾਂ ਨੂੰ ਸਿੱਖ ਹੋਣ ਦੇ ਨਾਤੇ ਕੀ ਹਿਮਾਚਲ ਪ੍ਰਦੇਸ਼ ਦੇ ਵਿੱਚ ਉਹਨਾਂ ਦੇ ਨਾਲ ਕਿਸੇ ਤਰ੍ਹਾਂ ਦਾ ਕੋਈ ਜਾਤੀ ਵਿਤਕਰਾ ਕੀਤਾ ਜਾਂਦਾ ਜਾਂ ਉਹਨਾਂ ਦਾ ਕਿਸ ਤਰ੍ਹਾਂ ਦਾ ਰਹਿਣ ਸਹਿਣ ਹੈ, ਉਹਦੇ ਬਾਰੇ ਗੱਲ ਕਰਾਂਗੇ। ਆਓ ਆਪਾਂ ਸਾਰੇ ਉਸ ਗੱਲ ਦਾ ਆਨੰਦ ਮਾਣੀਏ। lokchetnatv ਤੇ ਇੱਕ ਵਾਰ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਸ਼ਮਸ਼ੇਰ ਪੁਰਖਾਲਵੀ। ਅੱਜ ਅਸੀਂ ਗੱਲ ਕਰਾਂਗੇ ਇੱਕ ਸਿੱਖ ਪਰਿਵਾਰ ਦੀ ਜਿਹੜਾ ਪੰਜਾਬ ਛੱਡ ਕੇ ਹਿਮਾਚਲ ਦੇ ਵਿੱਚ ਵਸੇਰਾ ਕਰਿਆ। 1984 ਦਾ ਦਰਦ ਆਪਾਂ ਸਾਰੇ ਜਾਣਦੇ ਹਾਂ, ਜਦੋਂ ਕਾਂਗਰਸ ਦੀ ਹਕੂਮਤ ਨੇ ਹਰਿਮੰਦਰ ਸਾਹਿਬ ਦੇ ਉੱਤੇ ਅਟੈਕ ਕੀਤਾ ਤਾਂ ਬਹੁਤ ਸਾਰੇ ਸਿੱਖ ਪਰਿਵਾਰ ਇਸ ਤਰਾਸਦੀ ਤੋਂ ਡਰ ਕੇ, ਇਸ ਦੁੱਖ ਤੋਂ ਪਾਸਾ ਵੱਟਣ ਦੇ ਲਈ ਇਸ ਪੰਜਾਬ ਦੀ ਧਰਤੀ ਨੂੰ ਛੱਡ ਕੇ ਦੂਰ ਦੁਰਾਡੇ ਕਿਤੇ ਹੋਰ ਵਸ ਗਏ, ਕਿਉਂਕਿ ਉਹਨਾਂ ਨੂੰ ਆਪਣਾ ਭਵਿੱਖ, ਆਪਣਾ ਜ਼ਿੰਦਗੀ ਜਿਹੜੀ ਸੁਰੱਖਿਅਤ ਕਰਨ ਦਾ ਜਿਹੜਾ ਸਭ ਤੋਂ ਵੱਧ ਫਿਕਰ ਸਤਾ ਰਿਹਾ ਸੀ। ਇਸ ਤਰ੍ਹਾਂ ਦਾ ਇੱਕ ਪਰਿਵਾਰ ਜਿਨ੍ਹਾਂ ਦੇ ਦਾਦਾ ਜੀ ਮਿਲਟਰੀ ਪੰਜਾਬ ਇਨਫੈਂਟਰੀ ਦੇ ਵਿੱਚ ਸੀਗੇ, ਉਹਨਾਂ ਦੀ ਟਰਾਂਸਫਰ ਹੁੰਦੀ ਹੈ ਪੰਜਾਬ ਤੋਂ, ਅੰਮ੍ਰਿਤਸਰ ਤੋਂ ਪਾਲਮਪੁਰ ਦੇ ਵਿੱਚ। ਤੇ 1984 ਦੇ ਦਰਦ ਨੂੰ ਦੇਖਦਿਆਂ ਉਹਨਾਂ ਨੇ ਆਪਣੇ ਪੂਰੀ ਫੈਮਿਲੀ ਨੂੰ ਅੰਮ੍ਰਿਤਸਰ ਤੋਂ ਸ਼ਿਫਟ ਕਰਕੇ ਪਾਲਮਪੁਰ ਦੇ ਵਿੱਚ ਹਿਮਾਚਲ ਪ੍ਰਦੇਸ਼ ਸ਼ਿਫਟ ਕਰ ਲਿਆ। ਅੱਜ ਉਹਨਾਂ ਦੇ ਪੋਤਰੇ ਸਾਡੇ ਨਾਲ ਨੇ, ਉਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਨੂੰ ਸਾਰਿਆਂ ਨੂੰ ਉਹਨਾਂ ਦੀ ਜਿਹੜੀ ਜ਼ਿੰਦਗੀ ਬਾਰੇ ਦੱਸਾਂਗੇ ਤੇ ਬਹੁਤ ਕੁਝ ਸਾਨੂੰ ਸਿੱਖਣ ਨੂੰ ਵੀ ਮਿਲੇਗਾ ਔਰ ਪੰਜਾਬ ਦੇ ਜਿਹੜੇ ਪੁਰਾਤਨ ਜਿਹੜੇ ਸਾਡੇ ਜ਼ਖਮ ਹੈ, ਉਹਨਾਂ ਨੂੰ ਵੀ ਸਾਨੂੰ ਜਾਣਨ ਦਾ ਜਿਹੜਾ ਮੌਕਾ ਮਿਲੇਗਾ। ਹਾਂਜੀ, ਕੀ ਨਾਮ ਹੈ ਤੁਹਾਡਾ?
ਮਨਿੰਦਰ ਸਿੰਘ ਮਹਿਲ।
ਉੱਚੀ ਬੋਲੋ ਜੀ।
ਮਨਿੰਦਰ ਸਿੰਘ ਮਹਿਲ।
ਮਨਿੰਦਰ ਸਿੰਘ ਮਹਿਲ। ਅੱਛਾ, ਤੁਹਾਡੇ ਦਾਦਾ ਜੀ ਫੌਜ ਦੇ ਵਿੱਚ ਸੀਗੇ?
ਹਾਂਜੀ।
ਕੀ ਨਾਮ ਸੀ ਦਾਦਾ ਜੀ ਦਾ?
ਜਨਕ ਸਿੰਘ।
ਸਰਦਾਰ ਜਨਕ ਸਿੰਘ। ਤੇ ਤੁਸੀਂ ਪਹਿਲਾਂ ਅੰਮ੍ਰਿਤਸਰ ਰਹਿੰਦੇ ਸੀ?
ਹਾਂਜੀ।
ਤੇ ਦਾਦਾ ਜੀ ਮਿਲਟਰੀ ਦੇ ਵਿੱਚ ਸੀ?
ਹਾਂਜੀ।
ਤੇ ਫਿਰ ਤੁਸੀਂ ਉੱਥੋਂ ਕਿਵੇਂ ਛੱਡ ਕੇ ਆਏ?
ਅੰਮ੍ਰਿਤਸਰ ਤੋਂ ਉਧਰ ਲੜਾਈ ਹੋ ਗਈ ਸੀ।
ਹਾਂ।
ਜਲਿਆਂਵਾਲੇ ਬਾਗ ਵਾਲੇ, ਤੇ ਉਹਦੇ ਬਾਅਦ ਦਾਦਾ ਜੀ ਸ਼ਿਫਟ ਹੋ ਗਏ ਥੇ ਇੱਥੇ।
ਅੱਛਾ, ਤੁਸੀਂ ਸ਼ਿਫਟ ਹੋ ਕੇ ਕਿੱਥੇ ਆ ਗਏ ਇੱਥੇ?
ਇੱਥੇ ਪਾਲਮਪੁਰ ਆ ਗਏ ਸੀ।
ਪਾਲਮਪੁਰ।
ਹਾਂਜੀ।
ਤੇ ਪਾਲਮਪੁਰ ਦੇ ਵਿੱਚ ਫਿਰ ਕੌਣ ਕੌਣ ਹੈ? ਦਾਦਾ, ਉਹਨਾਂ ਦੇ ਨਾਲ ਕੌਣ ਸੀ?
ਦਾਦੀ।
ਦਾਦੀ, ਤੁਹਾਡੇ ਫਾਦਰ ਸਾਹਿਬ?
ਮਦਰ, ਸਿਸਟਰ।
ਤੁਹਾਡੀ ਮਦਰ, ਤੁਹਾਡੀ ਸਿਸਟਰ। ਤੇ ਤੁਹਾਡੀ ਤਾਂ ਉਮਰ ਬਹੁਤ ਘੱਟ ਹੈ, ਤੁਸੀਂ ਤਾਂ ਮੇਰਾ ਖਿਆਲ ਉਸ ਵੇਲੇ ਨਹੀਂ ਹੋਵੋਗੇ।
ਹਾਂਜੀ।
ਨਹੀਂ ਹੈ ਸੀ ਨਾ?
ਹਾਂਜੀ।
ਤੇ ਤੁਹਾਡੇ ਫਾਦਰ ਸਾਹਿਬ ਸੀ, ਮਦਰ ਸੀ ਔਰ ਤੁਹਾਡੇ ਦਾਦਾ ਦਾਦੀ ਸੀ।
ਹਾਂਜੀ।
ਤੇ ਬੱਚੇ ਜਿਹੜੇ ਤੁਸੀਂ ਔਰ ਤੁਹਾਡੀ ਸਿਸਟਰ ਜਿਹੜੇ ਬਾਅਦ ਦੇ ਵਿੱਚ ਪੈਦਾ ਹੋਏ।
ਹਾਂਜੀ।
ਤੇ ਫਿਰ ਤੁਹਾਡਾ ਜਨਮ ਇੱਥੇ ਹੋਇਆ।
ਹਾਂਜੀ।
ਤੇ ਹੁਣ ਤੁਸੀਂ ਇੱਥੇ ਹਿਮਾਚਲ ਦੇ ਵਿੱਚ, ਕਿਉਂਕਿ ਤੁਸੀਂ ਸਿੱਖ ਫੈਮਿਲੀ ਨੂੰ ਬਿਲੋਂਗ ਕਰਦੇ ਆ, ਤੇ ਤੁਸੀਂ ਆ ਕੇ ਹਿਮਾਚਲ ਦੇ ਵਿੱਚ ਬਸੇਰਾ ਕਰ ਲਿਆ।
ਹਾਂਜੀ।
ਤੁਹਾਨੂੰ ਇੱਥੇ ਆ ਕੇ, ਕਿਉਂਕਿ ਪੰਜਾਬ ਦਾ ਤੇ ਹਿਮਾਚਲ ਦਾ ਜਿਹੜਾ ਕਲਚਰ ਹੈ, ਸੱਭਿਆਚਾਰ ਹੈ, ਉਹ ਵੱਖੋ ਵੱਖਰਾ। ਤੁਸੀਂ ਜਿਹੜੇ ਵੀ ਆਪਣੇ ਸਮਾਜਿਕ ਕਾਰਜ ਹੁੰਦੇ ਆ, ਘਰ ਦੇ ਘਰੇਲੂ ਹੋਵੇ ਜਾਂ ਸਮਾਜਿਕ ਹੈਗੇ ਆ, ਤੇ ਉਹ ਤੁਸੀਂ ਪੰਜਾਬ ਦੇ ਰਸਮ ਰਿਵਾਜਾਂ ਦੇ ਅਨੁਸਾਰ ਕਰਦੇ ਆ ਕਿ ਹਿਮਾਚਲ ਦੇ ਨਾਲ?
ਪੰਜਾਬ ਦੇ ਰਸਮ ਨਾਲ।
ਪੰਜਾਬ ਦੇ ਨਾਲ। ਜਦੋਂ ਤੁਸੀਂ ਪੰਜਾਬ ਦੇ ਕਲਚਰ ਨੂੰ ਅਪਣਾ ਕੇ ਪੰਜਾਬ ਦੇ ਕਲਚਰ ਅਨੁਸਾਰ ਆਪਣੇ ਸਮਾਜਿਕ ਕਾਰਜ ਕਰਦੇ ਆ, ਤਾਂ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਦਾ ਸਾਹਮਣਾ ਤਾਂ ਨਹੀਂ ਕਰਨਾ ਪੈਂਦਾ?
ਨਹੀਂ।
ਤੇ ਇੱਥੋਂ ਦੇ ਜਿਹੜੇ ਲੋਕ ਹੈ, ਉਹ ਇਸ ਕਰਕੇ ਕਿ ਤੁਸੀਂ ਪਗੜੀ ਬੰਨ੍ਹੀ ਹੈ, ਤੁਸੀਂ ਸਰਦਾਰ ਹੋ, ਤੁਸੀਂ ਸਿੱਖ ਹੋ, ਕਿਸੇ ਤਰ੍ਹਾਂ ਦਾ ਇਸ ਤਰ੍ਹਾਂ ਦਾ ਤੁਹਾਡੇ ਨਾਲ ਕੋਈ ਵਿਤਕਰਾ ਜਾਂ ਤੁਹਾਡੇ ਨਾਲ ਕੋਈ ਨਫ਼ਰਤ ਜਾਂ ਤੁਹਾਡੇ ਨਾਲ ਕਿਸੇ ਤਰ੍ਹਾਂ ਦਾ ਕੋਈ ਵੱਖਵਾਦ ਤਾਂ ਨਹੀਂ ਤੁਹਾਡੇ ਨਾਲ?
ਨਹੀਂ, ਨਹੀਂ।
ਤੇ ਇਹਦਾ ਮਤਲਬ ਇਹ ਹੋਇਆ ਕਿ ਤੁਸੀਂ ਤੇ ਜਿਹੜੇ ਹਿਮਾਚਲ ਦੇ ਲੋਕ ਹੈ, ਉਹ ਤੁਸੀਂ ਮਤਲਬ ਬੜੇ ਪਿਆਰ ਸਤਿਕਾਰ ਦੇ ਨਾਲ ਆਪਸ ਦੇ ਵਿੱਚ ਭਾਈਚਾਰੇ ਅਨੁਸਾਰ ਰਹਿੰਦੇ ਆ।
ਹਾਂਜੀ, ਹਾਂਜੀ।
ਤੇ ਜਿਹੜੇ ਤੁਸੀਂ ਇੱਥੇ ਆਪਣੇ ਸਮਾਜਿਕ ਕਾਰਜ ਕਰਦੇ ਆ, ਤੇ ਤੁਹਾਡੇ ਵਿੱਚ ਤੁਸੀਂ ਸਾਰੇ ਫਿਰ ਆਪਣੇ ਪ੍ਰੋਗਰਾਮਾਂ ਦੇ ਵਿੱਚ, ਘਰੇਲੂ ਪ੍ਰੋਗਰਾਮ, ਚਾਹੇ ਵਿਆਹ ਸ਼ਾਦੀ ਦਾ ਹੋਵੇ, ਪਾਠ ਦਾ ਹੋਵੇ, ਕੋਈ ਹੋਰ ਹੋਵੇ, ਸੁੱਖ ਦੁੱਖ ਦੇ ਜਿੰਨੇ ਵੀ ਪ੍ਰੋਗਰਾਮ ਹੈ, ਉਹਦੇ ਵਿੱਚ ਤੁਸੀਂ ਇੱਥੋਂ ਦੇ ਹਿਮਾਚਲ ਦੇ ਲੋਕਾਂ ਨੂੰ ਫਿਰ ਇਨਵਾਈਟ ਕਰਦੇ ਹੋ?
ਹਾਂਜੀ। ਹਾਂਜੀ, ਹਾਂਜੀ।
ਤੇ ਤੁਹਾਨੂੰ ਵੀ ਇੱਥੋਂ ਦੇ ਲੋਕ ਬੁਲਾਉਂਦੇ ਹੋਣਗੇ?
ਹਾਂਜੀ।
ਫਿਰ ਤੁਸੀਂ ਜਾਂਦੇ ਆ?
ਹਾਂਜੀ।
ਤੇ ਤੁਹਾਨੂੰ ਕੁਛ ਇਸ ਤਰ੍ਹਾਂ ਨਹੀਂ ਲੱਗਦਾ ਕਿ ਅਸੀਂ ਪੰਜਾਬ ਛੱਡ ਕੇ ਆ ਗਏ ਯਾਰ, ਸਾਨੂੰ ਪੰਜਾਬ 'ਚ ਰਹਿਣਾ ਚਾਹੀਦਾ ਸੀ?
नहीं, अब तो नहीं लगता सर।
अब तो नहीं लगता। तो अब ਫਿਰ ਆਪਕਾ ਜਿਹੜਾ ਜੀਵਨ ਹੈ ਉਹ ਢਲ ਗਿਆ ਹਿਮਾਚਲ ਦੇ ਅਨੁਸਾਰ।
हाँ जी।
ਅੱਛਾ, ਤੇ ਤੁਸੀਂ ਕਿਹੜੀ ਕਲਾਸ 'ਚ ਪੜ੍ਹਦੇ ਹੋ?
मैं सर कोर्स कर रहा हूँ।
हाँ जी?
कोर्स कर रहा हूँ HIS में।
हाँ जी?
कोर्स कर रहा हूँ।
कोर्स कर रहा हूँ।
हाँ जी।
कौन से स्ट्रीम में?
SIHM में।
वो क्या होता है?
State hotel management.
Okay. ਤੇ ਤੁਹਾਡੇ ਸਿਸਟਰ ਵੱਡੇ ਆ?
हाँ जी।
ਉਹ ਕੀ ਕਰਦੇ?
सर, वो कोर्स करती है वो भी।
वो भी करती है। वो कौन सा कोर्स?
वो सेंटर में है, कंप्यूटर सेंटर।
कंप्यूटर सेंटर में। ਤੇ ਦਾਦਾ ਜੀ ਤੁਹਾਡੇ ਹੈਗੇ ਨੇ?
नहीं, एक्सपायर हो गए।
ਉਹ ਐਕਸਪਾਇਰ, ਕਿੰਨਾ ਚਿਰ ਹੋਇਆ ਉਹਨਾਂ ਨੂੰ ਐਕਸਪਾਇਰ ਹੋਇਆ?
हो गए सर, 5-6 साल हो गए।
5-6 ਸਾਲ ਹੋ ਗਏ। ਤੇ ਦਾਦੀ ਜੀ?
दादी जी हैं।
ਫਾਦਰ ਸਾਹਿਬ ਤੁਹਾਡੇ ਕੀ ਕਰਦੇ?
वाइन शॉप में लगे हैं।
ਹਾਂਜੀ?
वाइन शॉप, ठेका।
ਵਾਈਨ ਸ਼ਾਪ, ਅੱਛਾ, ਉਹ ਠੇਕੇ ਲੈਂਦੇ ਆ?
हाँ जी।
ਸ਼ਰਾਬ ਦੇ?
शराब के ठेके में लगे हैं।
अच्छा, शराब के ठेके में लगे। आपका ठेका नहीं है?
नहीं, नहीं, नहीं।
जॉब।
ओके, ओके, जॉब करते हो। तो कितनी सैलरी मिलती है?
सर, वही मिलती 10-15 हज़ार।
10-15 हज़ार। तो आपका गुजारा 10-15 हज़ार में हो जाता है?
सर, करना पड़ता है सर।
करना पड़ता है। ਇੱਥੇ ਆਪਕਾ ਮਤਲਬ ਘਰ ਜਿਹੜਾ ਤੁਹਾਡਾ ਇੱਥੇ ਆਪਣਾ ਹੈ?
सर, रूम रखा है इधर तो।
ਹਾਂਜੀ?
Room, room.
Room ਨਹੀਂ, ਤੁਸੀਂ ਆਪਣੀ ਪ੍ਰਾਪਰਟੀ ਬਣਾ ਲਈ ਕਿ?
नहीं, रूम रखा है इधर।
किराए पे?
हाँ जी।
अच्छा, अब भी किराए पे रहते हो?
हाँ जी।
इतना ਸਮਾਂ हुआ आपके दादाजी ने यहाँ मिलिट्री में जॉब की और ਤੁਹਾਡੇ ਫਾਦਰ ਸਾਹਿਬ ਵੀ ਕੰਮ ਕਰਦੇ ਆ, ਤੁਸੀਂ ਆਪਣਾ ਇੱਕ ਘਰ, ਕੋਈ ਕਮਰਾ ਨਹੀਂ ਬਣਾ ਸਕੇ ਜ਼ਮੀਨ ਲੈ ਕੇ?
नहीं सर, इधर तो नहीं, उधर है।
उधर तो है। तो यहाँ आपको अगर कोई आपने कोई ज़मीन यहाँ खरीदनी हो हिमाचल में, तो आपको कोई दिक्कत है?
नहीं सर।
मतलब खरीद सकते हो, अगर आपके पास पैसे हैं तो आप यहाँ खरीद सकते हो।
Yes sir. हाँ।
ठीक है।
ਆਧਾਰ ਕਾਰਡ ਆਪਣਾ ਹੈਗਾ?
हाँ, नहीं, अभी तो नहीं डाला।
तो ਹੋਰ ਕੁਝ ਕਹਿਣਾ ਚਾਹੁੰਦੇ ਹੋ?
ਪੁਰਾਣਾ।
नहीं, धन्यवाद।
ਚਲੋ, ਬਹੁਤ ਬਹੁਤ ਮਿਹਰਬਾਨੀ। ਇਹ ਸੀ ਸਿੱਖ ਪਰਿਵਾਰ ਜਿਹੜਾ 1984 ਦੇ ਦਰਦ ਤੋਂ ਬਾਅਦ, ਹਰਿਮੰਦਰ ਸਾਹਿਬ ਦੇ ਅਟੈਕ ਤੋਂ ਬਾਅਦ ਉੱਥੋਂ ਛੱਡ ਕੇ, ਪੰਜਾਬ ਨੂੰ ਛੱਡ ਕੇ ਆਪਣੇ ਦਾਦਾ ਜੀ ਦੇ ਨਾਲ ਹਿਮਾਚਲ ਦੇ ਵਿੱਚ ਇਹਨਾਂ ਨੇ ਆਪਣਾ ਪੱਕਾ ਰੈਣ ਬਸੇਰਾ ਕਰ ਲਿਆ।
ਮੈਂ ਮੂਹਰੇ ਖੜਿਆ ਗਾ। ਆ ਗਿਆ, ਆ ਗਿਆ, ਆ ਗਿਆ, ਇੱਕ ਮਿੰਟ ਆ ਗਿਆ।
ਪਰ ਆਪਣੀਆਂ ਤੰਗੀਆਂ ਤੁਰਸ਼ੀਆਂ ਜ਼ਿੰਦਗੀ ਦੀਆਂ, ਘਰ ਨੂੰ ਪੂਰਾ ਚਲਾਉਣ ਦੇ ਵਿੱਚ, ਰੋਜੀ ਰੋਟੀ ਚਲਾਉਣ ਦੇ ਵਿੱਚ 10-15 ਹਜ਼ਾਰ ਦੇ ਵਿੱਚ ਗੁਜ਼ਾਰਾ ਕਰਦੇ। ਦਾਦਾ ਜੀ ਜਿਹੜੇ ਮਿਲਟਰੀ ਦੇ ਵਿੱਚ ਸੀ, ਉਹਨਾਂ ਦੀ ਡੈਥ ਹੋ ਚੁੱਕੀ ਹੈ ਔਰ ਦਾਦੀ ਜੀ, ਇਹਨਾਂ ਦੇ ਫਾਦਰ ਸਾਹਿਬ, ਇਹਨਾਂ ਦੀ ਮਦਰ ਤੇ ਇਹਨਾਂ ਦੀ ਸਿਸਟਰ, ਇਹ ਜਿਹੜਾ ਪਰਿਵਾਰ ਹੈ ਹੁਣ ਹਿਮਾਚਲ ਦੇ ਵਿੱਚ ਰੈਣ ਬਸੇਰਾ ਕਰਦਾ। ਔਰ ਇਹਨਾਂ ਦਾ ਕਹਿਣਾ ਕਿ ਕਿਸੇ ਤਰ੍ਹਾਂ ਦੀ ਇਹਨਾਂ ਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਇੱਥੋਂ ਦੇ ਲੋਕ ਬੜੇ ਚੰਗੇ ਆ ਔਰ ਆਪਸ ਦੇ ਵਿੱਚ ਇਹ ਬੜੇ ਪਿਆਰ ਇਤਫਾਕ ਦੇ ਨਾਲ ਆਪਣਾ ਜੀਵਨ ਬਸਰ ਕਰਦੇ ਆ। ਤੁਹਾਨੂੰ ਇਹ ਪ੍ਰੋਗਰਾਮ ਕਿਹੋ ਜਿਹਾ ਲੱਗਿਆ? ਆਪਣੇ ਰਾਏ ਵਿਚਾਰ ਜਿਹੜੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਜ਼ਰੂਰ ਜਿਹੜੇ ਵਿਚਾਰ ਸਾਂਝੇ ਕਰਿਓ। ਬਹੁਤ ਬਹੁਤ ਮਿਹਰਬਾਨੀ। ਅਗਲੇ ਪ੍ਰੋਗਰਾਮ ਵਿੱਚ ਫਿਰ ਮਿਲਾਂਗੇ, ਤਦ ਤੱਕ ਦੇ ਲਈ ਸ਼ੱਬਾ ਖੈਰ।